ਸਿੰਘ ਪਾਰਸ ਦੀ ਰਚਨਾ ਦੋ ਤਾਰਾ ਛੰਦ ਦੇ ਵਿੱਚ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਦੋਹਰਾ। ਇਹ ਦੁਨੀਆ ਦਾ ਖੇਲ ਬਈ, ਜਾਣਾ ਇੱਕ ਦਿਨ ਠੱਲ, ਤੁਰੀ ਜਾਣਾ ਇਸ ਜਗਤ ਚੋਂ, ਅੱਜ ਨਹੀਂ ਤੇ ਕੱਲ੍ਹ।
ਉੱਠ ਜਾਗ ਮੁਸਾਫਰ ਤੂੰ, ਹੋਈ ਭੋਰ ਨਗਾਰੇ ਵਜੇ, ਜੋ ਕਰਨੀ ਅਬ ਕਰ ਲੈ, ਕਰਨੀ ਕੱਲ੍ਹ ਸੋ ਕਰ ਲੈ ਅਜੇ।
ਗਫਲਤ ਵਿੱਚ ਬੀਤ ਗਿਆ, ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਫੁੱਲ ਟਹਿਣੀ ਲੱਗਣਾ ਨਹੀਂ, ਫੁੱਲ ਟਹਿਣੀ ਲੱਗਣਾ ਨਹੀਂ, ਵਾਪਸ ਲਹਿਰਾਂ ਕਦੇ ਨਾ ਮੁੜੀਆਂ। ਇਕੱਠ ਨਾਲ ਸਬੱਬਾਂ ਦੇ ਬੇੜੀ ਪੂਰ ਤ੍ਰਿੰਜਣੀ ਕੁੜੀਆਂ।
ਨੱਚ ਰਹੀਆਂ ਪੂਤਲੀਆਂ, ਜਗਤ ਮਦਾਰੀ ਵਾਲਾ ਖੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਪਿਆ ਘੁੰਮਰਾਂ ਪਾਉਂਦਾ ਸੀ, ਪਿਆ ਘੁੰਮਰਾਂ ਪਾਉਂਦਾ ਸੀ, ਉੱਚਾ ਤਾਣ ਤਾਣ ਕੇ ਸੀਨਾ, ਉੱਤੇ ਬੈਠ ਬਨੇਰੇ ਦੇ ਗੁਟਕੂ ਕਹੇ ਕਬੂਤਰ ਚੀਨਾ।
ਬਾਅਦ ਝਪਟ ਮਾਰੀ, ਪਾਸਿਓਂ ਪੋਟੇ ਪਿਆ ਗਲੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਮੁਰਦਿਆਂ ਦੇ ਮੂੰਹਾਂ ਚੋਂ, ਮੁਰਦਿਆਂ ਦੇ ਮੂੰਹਾਂ ਚੋਂ ਪੈਸੇ ਸੀ ਕੌਰੂ ਨੇ ਹੀ ਕੱਢੇ, ਜਦ ਮੌਤ ਬਿਗਲ ਵੱਜਿਆ, 40 ਭਰੇ ਖਜ਼ਾਨੇ ਹੀ ਛੱਡੇ।
ਖਾਲੀ ਹੱਥ ਗਿਆ, ਨਾਲ ਲਿਜਾ ਨਾ ਸਕਿਆ ਧੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਨਮਰੂਦ ਵਰਗਿਆਂ ਨੇ, ਨਮਰੂਦ ਵਰਗਿਆਂ ਨੇ ਬੰਨ੍ਹੇ ਨਾਲ ਮੌਤ ਦੇ ਦਾਅਵੇ। ਉੱਠ ਸ਼ਾਹ ਸਿਕੰਦਰ ਨੇ ਕੀਤੇ ਜਗਤ ਜਿੱਤਣ ਲਈ ਧਾਵੇ।
ਕਾਲ ਚਪੇੜ ਮਾਰੀ, ਰੁੜ੍ਹ ਗਿਆ ਜਿਉਂ ਰੋਟੀ ਤੋਂ ਡੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਬੁਰੀਆਂ ਕਰਤੂਤਾਂ ਦਾ, ਬੁਰੀਆਂ ਕਰਤੂਤਾਂ ਦਾ ਲੱਗਾ ਦਾਗ ਨਹੀਂ ਲਹਿਣਾ ਸਦੀਆਂ। ਆ ਕੇ ਵਿੱਚ ਤਾਕਤ ਦੇ ਨਾ ਕਰ ਮਨਾ ਮੂਰਖਾ ਬਦੀਆਂ।
ਜੱਗ ਯਾਦ ਕਰੂ ਕਰ ਲੈ ਨੇਕੀ ਖੱਟ ਕੇ ਜਨਮ ਸੁਹੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਲੈ ਮੌਤ ਵਾਰੰਟ ਜਦੋਂ, ਲੈ ਮੌਤ ਵਾਰੰਟ ਜਦੋਂ ਆਊ ਇਜ਼ਰਾਈਲ ਫਰਿਸ਼ਤਾ, ਵਿੱਚ ਹੈ ਵਪਾਰੇ ਦੇ ਜਾਣਾ ਟੁੱਟ ਸੰਸਾਰੀ ਰਿਸ਼ਤਾ।
ਰਣਜੀਤ ਵਗੈਰਾ ਚੋਂ ਜਾਊ ਤੁਰ ਕਰਨੈਲ ਅਕੇਲਾ, ਜਾਊ ਤੁਰ
ਕਰਨੈਲ ਅਕੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।